ਚੱਲ ਚੱਲ।
ਜੱਸੀ, ਫੋਨ ਦੇ ਦੇ ਆਪਣਾ। ਉਹ ਜੱਸੀ, ਫੋਨ ਦੇ ਦੇ ਯਾਰ। ਕੀ ਆ ਜਾ।
ਕੈਮਰਾ ਕਿੱਥੇ ਹੈ?
ਮਾਛੀਵਾੜਾ ਸਾਹਿਬ ਵੈਲਫੇਅਰ ਸੋਸਾਇਟੀ ਵੱਲੋਂ ਡਾਕਟਰ ਜੱਸੀ ਦੇ ਜਨਮ ਦਿਨ ਤੇ ਖੂਨਦਾਨ ਕੈਂਪ ਲਗਾਇਆ।
ਸਾਹਮਣੇ ਦੇਖੋ ਜੀ, ਸਾਹਮਣੇ।
ਦੇਖ ਸਕਦੇ ਹੋ ਲਾਈਵ ਤਸਵੀਰਾਂ।
ਦੇਖੀ ਸੁੱਚੇ, ਸਾਹਮਣੇ ਦੇਖੋ ਜੀ।
ਨਹੀਂ, ਠੀਕ ਹੈ ਨਾ,
ਕਰ ਲਓ।
ਤਿਵਾੜੀ ਸਾਹਿਬ, ਅੱਜ ਜੱਸੀ ਦੇ ਜਨਮ ਦਿਨ ਤੇ ਮਾਛੀਵਾੜਾ ਵੈਲਫੇਅਰ ਸੋਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ, ਕੋਈ ਸੰਦੇਸ਼?
ਸੰਦੇਸ਼ ਇਹ ਹੈ, ਜੱਸੀ ਜੀ ਜਿਸ ਤਰ੍ਹਾਂ ਨਾਲ ਸਮਾਜ ਸੇਵਾ ਦੇ ਵਿੱਚ ਉਹਨਾਂ ਨੇ ਆਪਣਾ ਕਦਮ ਰੱਖਿਆ ਹੋਇਆ, ਉਸੇ ਪਾਏ ਪੂਰਨਿਆਂ ਤੇ ਉਹ ਚੱਲ ਰਹੇ ਨੇ। ਅੱਜ ਉਹਨਾਂ ਨੇ ਆਪਣਾ ਜਨਮ ਦਿਨ ਪੂਰਾ ਦਿਨ ਵਾਸਤੇ ਲੋਕਾਂ ਲਈ ਸਮਰਪਿਤ ਕਰਤਾ, ਜਿੱਥੇ ਉਹਨਾਂ ਨੇ ਕਰਨ ਹਸਪਤਾਲ ਮਾਛੀਵਾੜਾ ਰੋਡ ਸਮਰਾਲਾ ਵੱਲੋਂ ਖੂਨਦਾਨ ਕੈਂਪ ਲਗਾਇਆ, ਉੱਥੇ ਫੋਰਟਿਸ ਹਸਪਤਾਲ ਦੇ ਵਿਸ਼ੇਸ਼ ਡਾਕਟਰਾਂ ਵੱਲੋਂ ENT ਦੇ ਡਾਕਟਰਾਂ ਵੱਲੋਂ ਉਹਨਾਂ ਦਾ ਚੈੱਕਅਪ ਆਮ ਜਨਤਾ ਦੀ ਸਹੂਲਤ ਵਾਸਤੇ ਵੱਡਾ ਵਧੀਆ ਉਪਰਾਲਾ ਕੀਤਾ ਹੋਇਆ। ਹਰ ਇੱਕ ਬੰਦਾ ENT ਦੇ ਸਪੈਸ਼ਲਿਸਟ ਸਾਡੇ ਇਲਾਕੇ ਦੇ ਵਿੱਚ ਬਹੁਤ ਘੱਟ ਨੇ, ਇਸ ਕਰਕੇ ਇਹਨਾਂ ਨੇ ਕੈਂਪ ਲਗਾ ਕੇ ਆਪਣੇ ਜਨਮ ਦਿਨ ਨੂੰ ਚੰਗੇ ਲੇਖੇ ਲਾਇਆ। ਸੋ ਅਸੀਂ ਜਿੱਥੇ ਜੱਸੀ ਜੀ ਨੂੰ ਮੁਬਾਰਕਬਾਦ ਦਿੰਦੇ ਹਾਂ ਜਨਮ ਦਿਨ ਦੀ, ਉੱਥੇ ਬਾਕੀ ਲੋਕਾਂ ਨੂੰ ਵੀ ਇਹ ਕਹਿੰਦੇ ਹਾਂ, ਅਪੀਲ ਕਰਦੇ ਹਾਂ ਵੀ ਤੁਸੀਂ ਵੀ ਕੁਛ ਨਾ ਕੁਛ ਚੰਗਾ ਆਪਣੇ ਜਨਮ ਦਿਨ ਤੇ ਅਜਿਹਾ ਹੀ ਉਪਰਾਲਾ ਕਰਿਆ ਕਰੋ, ਜਿਵੇਂ ਕਿ ਇਸ ਤਰ੍ਹਾਂ ਇਹ NGO ਨੇ ਕੀਤਾ। ਇਹ ਸਮੁੱਚੀ ਟੀਮ ਇਹਨਾਂ ਦੀ, ਸ਼ਿਵ ਕੁਮਾਰ ਸ਼ਿਵਲੀ ਜੀ, ਸਮੁੱਚੇ ਇਹਨਾਂ ਦੇ ਜਿੰਨੇ ਸਾਥੀ ਨੇ, ਸਾਰੇ ਇਸ ਗੱਲ ਦੇ ਵਧਾਈ ਦੇ ਪਾਤਰ ਨੇ ਵੀ ਇਹ ਇੱਕ ਚੰਗਾ ਉਪਰਾਲਾ ਕਰਕੇ ਜਿੱਥੇ ਖੂਨਦਾਨ ਕੈਂਪ ਲਗਾਉਂਦੇ ਨੇ, ਨਾਲ ਬਿਮਾਰੀਆਂ ਦੇ ਜਿਹੜੀਆਂ ਬਿਮਾਰੀਆਂ ਬੜੀਆਂ ਘਾਤਕ ਨੇ, ਉਹਨਾਂ ਦੇ ਚੈੱਕਅਪ ਵਾਸਤੇ ਉਹਨਾਂ ਦਾ ਕੈਂਪ ਵੀ ਲਗਾਇਆ ਜਾਂਦਾ। ਸੋ ਬਹੁਤ ਬਹੁਤ ਧੰਨਵਾਦ ਤੇ ਚਾਨਣਾ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ।
ਉੱਪਰ ਲੰਘ ਜਾਓ, ਉੱਪਰ ਲੰਘ ਜਾਓ।
ਅੱਜ ਆ ਜਾਣਗੇ ਫਿਰ?
ਹਾਂਜੀ।
ਠੀਕ ਆ, ਇਹ ਤਾਂ ਰਮਾਲ।
ਅੱਜ ਆ ਜਾਣਗੇ ਸ਼ਾਮ ਨੂੰ। ਮੇਰੀ ਜਾਨ।
ਪੈਣਾ ਸਾਹਿਬ, ਪੈਣਾ ਸਾਹਿਬ, ਕੀ ਹਾਲ ਹੈ ਵੀਰੇ? ਬਹੁਤ ਵਧੀਆ।
ਠੀਕ ਆ ਬਾਬਾ ਜੀ, ਹੋਰ ਜੀ ਕੀ ਹਾਲ ਚਾਲ ਹੈ?
ਸਰ, ਅੱਜ ਦੇ ਇਸ ਕੈਂਪ ਬਾਰੇ ਥੋੜਾ ਦੱਸ ਦਿਓ।
Machhiwara Sahib social welfare society NGO, ਜਿਹੜੀ ਸਮੇਂ-ਸਮੇਂ ਤੇ ਖੂਨਦਾਨ ਕੈਂਪ, ਅੱਖਾਂ ਦੇ ਕੈਂਪ, ਡਰੱਗਸ ਤੇ ਅਵੇਅਰਨੈਸ ਕੈਂਪ, ਕਿਸੇ ਨੂੰ ਵੀਲਚੇਅਰ ਦੀ ਲੋੜ ਆ, ਟਰਾਈਸਾਈਕਲ ਦੀ ਲੋੜ ਆ ਜਾਂ ਹੋਰ ਵੀ ਕੋਈ ਸਹੂਲਤ ਜੋ ਅਸੀਂ NGO ਵੱਲੋਂ ਦੇ ਸਕਦੇ ਹਾਂ, ਉਹ ਅਸੀਂ ਇਹ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਜਿਸ ਤਰ੍ਹਾਂ ਅੱਜ ਸਾਡੇ NGO ਦੇ ਕੈਸ਼ੀਅਰ ਜਗਦੀਸ਼ ਚਾਨਣਾ ਜੀ ਜੱਸੀ, ਜੋ ਪਬਲਿਕ ਲੈਬ ਤੇ ਨੇ, ਉਹਨਾਂ ਦਾ ਜਨਮ ਦਿਨ ਆ। ਮੈਂ ਦੇਖ ਰਿਹਾ ਕਿ ਜਿਸ ਤਰ੍ਹਾਂ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਤੇ ਸਾਡੀਆਂ ਭੈਣਾਂ ਖੂਨਦਾਨ ਕਰਨ ਆ ਰਹੀਆਂ ਨੇ, ਇਹ ਬਹੁਤ ਬੜਾ ਵਧੀਆ ਉਪਰਾਲਾ। ਬਹੁਤ ਅਵੇਅਰ ਹੋਏ ਹੋਏ ਨੇ ਲੋਕ ਇਸ ਗੱਲ ਨੂੰ, ਕਿਉਂਕਿ ਖੂਨ ਦੀ ਬਹੁਤ ਲੋੜ ਹੈ। ਜਿਹੜੇ ਮਰਜ਼ੀ ਹਸਪੀਟਲ ਚੱਲ ਜਾਓ, ਉੱਥੇ ਬਾਹਰ ਐਮਰਜੈਂਸੀ ਦੇ ਬਾਹਰ ਬੈਠ ਕੇ ਪਤਾ ਲੱਗਦਾ ਲੋਕੀ ਖੂਨ ਲਈ ਤਰਲੇ ਕਿਵੇਂ ਕੱਢਦੇ ਨੇ। ਜੇ ਤੁਸੀਂ ਲੋਕ ਸਾਨੂੰ ਬਲੱਡ ਦਿੰਦੇ ਹੋ ਤਾਂ ਹੀ ਉਹਨਾਂ ਦੀ ਅੱਗੇ ਪੂਰਤੀ ਹੋ ਰਹੀ ਆ, ਕਿਉਂਕਿ ਕਈ ਬਾਹਰੋਂ ਆਏ ਹੁੰਦੇ, ਉਹ ਬਲੱਡ ਨਹੀਂ ਦੇ ਸਕਦੇ, ਤਾਂ ਉਹਨਾਂ ਨੂੰ ਬਲੱਡ ਦੀ ਸਹੂਲਤ ਮਿਲ ਜਾਂਦੀ ਆ। ਇਸ ਲਈ ਮੈਂ ਤਾਂ ਨੌਜਵਾਨਾਂ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਖੂਨਦਾਨ ਕੈਂਪ ਲਾਓ, ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ, ਉਹ ਕਿਤੇ ਵੀ ਆਪਣੇ ਬਰਥਡੇ ਤੇ, ਆਪਣੀ ਮੈਰਿਜ ਐਨੀਵਰਸਰੀ ਤੇ, ਕਿਸੇ ਦੀ ਯਾਦ ਦੇ ਵਿੱਚ ਉਹ ਖੂਨਦਾਨ ਕੈਂਪ ਲਾਉਣ ਤਾਂ ਕਿ ਲੋਕਾਂ ਦੀਆਂ ਕੀਮਤੀ ਜ਼ਿੰਦਗੀਆਂ ਬਚ ਸਕਣ।
ਕਿੰਨੀਆਂ ਕੁ ਅੱਜ ਫਿਰ ਯੂਨਿਟ ਹੋ ਗਏ ਜੀ?
ਅੱਜ ਦੇਖੋ, 30 ਯੂਨਿਟ ਅਸੀਂ ਕ੍ਰਾਸ ਕਰ ਚੁੱਕੇ ਹਾਂ। ਅਸੀਂ 75 ਯੂਨਿਟ ਦਾ ਟਾਰਗੇਟ ਲੈ ਕੇ ਚੱਲੇ ਹਾਂ। ਉਮੀਦ ਆ ਵੀ ਅਸੀਂ 75 ਪਲੱਸ ਕਰਕੇ ਹੀ।
ਟੀਮ ਕਿੱਥੇ ਦੀ ਆਈ ਹੈ ਜੀ?
ਕਰਨ ਹਸਪਤਾਲ ਸਮਰਾਲਾ ਦੀ ਟੀਮ ਆ, ਕਿਉਂਕਿ ਸਾਨੂੰ ਸਮਰਾਲਾ, ਖਮਾਣੋ, ਨਵੇਂ ਸ਼ਹਿਰ, ਦੋਰਾਹਾ, ਖੰਨੇ ਤੱਕ ਇੱਥੋਂ ਬਲੱਡ ਲੋੜ ਪੈਂਦੀ ਆ। ਇਹਦੇ 'ਚ ਮੈਂ ਕਿਸੇ ਨੂੰ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਵੀ ਇਸ ਕਰਨ ਬਲੱਡ ਬੈਂਕ ਤੋਂ ਜੇ ਕੋਈ ਕੈਂਸਰ ਪੇਸ਼ੈਂਟ ਜਾਂ ਥੈਲੇਸੀਮੀਆ ਵਾਲਾ ਪੇਸ਼ੈਂਟ ਬਲੱਡ ਲਊਗਾ, ਉਹਨੂੰ ਬਿਲਕੁਲ ਫ੍ਰੀ ਬਲੱਡ ਦਿੱਤਾ ਜਾਊਗਾ। ਬਲੱਡ ਰਿਪਲੇਸਮੈਂਟ ਵੀ ਨਹੀਂ ਕਰਨ ਦੀ ਲੋੜ ਹੈਗੀ, ਉਹਨੂੰ ਬਲੱਡ ਬਿਲਕੁਲ ਫ੍ਰੀ ਲੈ ਕੇ ਦਊਗੀ ਐਨਜੀਓ। ਇਹ ਸਾਡਾ ਵਾਅਦਾ। ਮੇਰੀ ਜਾਨ ਆ ਗਈ, ਮੇਰੀ ਜਾਨ ਆ ਗਈ।
ਪ੍ਰਧਾਨ ਜੀ,
ਸ਼ੋਕ ਮਾਰ ਜੀ ਆ ਗਏ।
ਕੀ ਹਾਲ ਚਾਲ ਆ?
ਬਾਬਾ ਨੇ
ਪ੍ਰਧਾਨ ਜੀ, ਅੱਜ ਕੈਂਪ ਤੇ ਪਹੁੰਚੇ, ਖੂਨਦਾਨ ਕੈਂਪ ਤੇ, ਕੀ ਸੰਦੇਸ਼ ਦਿਓਗੇ?
ਇਤਰਾਜ਼ ਨਹੀਂ? ਬਸ ਠੀਕ ਆ, ਆਓ ਜੀ ਪਿੱਛੇ ਆਓ, ਆਓ ਜੀ।
ਸੰਦੇਸ਼ ਇਹੀ ਹੈ ਜੀ ਉਹਦਾ ਨਾ ਕਿ ਸਾਡਾ ਜਿਹੜਾ Machhiwara Sahib social welfare society NGO ਆ ਜਿਹੜੀ ਹੈਗੀ, ਇਹ ਅੱਜ ਤੋਂ ਨਹੀਂ, ਬਹੁਤ ਪੁਰਾਣੀ, ਉਹਦਾ ਨਾ ਕਿ 10-12 ਸਾਲ ਤੋਂ, 15 ਸਾਲ ਤੋਂ ਇਹ ਲੋਕਾਂ ਦੇ ਭਲੇ ਵਾਸਤੇ ਕੰਮ ਕਰ ਰਹੀ ਆ। ਕਿਸੇ ਦਾ ਕੋਈ ਪ੍ਰੋਬਲਮ, ਪ੍ਰਮਾਤਮਾ ਨਾ ਲਿਆਵੇ ਮਾੜਾ ਟਾਈਮ, ਜੇ ਕਿਸੇ ਤੇ ਆ ਜਾਂਦਾ ਹੈ, ਕੋਈ ਬਲੱਡ ਦੀ ਜ਼ਰੂਰਤ ਆ ਜਾਂ ਹੋਰ ਜ਼ਰੂਰਤ ਆ, ਤਾਂ ਬਲੱਡ ਪ੍ਰੋਵਾਈਡ ਕਰਾਉਂਦੇ ਆ ਔਰ ਲੋਕੀ ਇਹਨਾਂ ਨੂੰ ਖੁਸ਼ ਹੋ ਕੇ ਬਲੱਡ ਦਿੰਦੇ ਵੀ ਆ। ਹਰੇਕ ਤਰ੍ਹਾਂ ਦੀ ਇਹ ਜਿਹੜੀ ਕਮੇਟੀ ਆ, ਇਹ ਵੈਲਫੇਅਰ ਸੁਸਾਇਟੀ ਜਿਹੜੀ ਹੈਗੀ ਆ, ਲੋਕਾਂ ਦੇ ਵਿੱਚ ਵਿਚਰਦੀ ਆ ਔਰ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦੀ।
ਚਲੋ ਪਿੱਛੇ, ਚਲੋ ਪਿੱਛੇ ਸਾਰੇ ਚਲੋ ਜੀ, ਪਿੱਛੇ ਆ ਜਾ।
ਇੱਥੇ ਕੀ ਪ੍ਰੋਗਰਾਮ ਹੈ?
ਚੱਲ ਤੂੰ ਪਿੱਛੇ, ਉਹ ਪਿੱਛੇ ਚੱਲ ਘੋੜਿਆ ਪੈ ਬੇਟਾ,
ਮੈਂ ਤਾਂ ਨਹੀਂ ਦੇਣਾ। ਉਹ ਨਹੀਂ ਨਹੀਂ, ਪਾਪਾ ਪਾਪਾ ਨਹੀਂ ਖਿੱਚ ਲਓ।
ਪੈਰ ਲਾ।
ਕੈਮਰੇ ਦੇ ਪਿੱਛੇ ਕਰਦਾ ਵਾ।
ਚਲੋ ਜੀ, ਆਓ। ਬੱਚੇ ਆਪਣੇ
ਰੁਕ ਜਾ, ਕਰਾ ਲੈਣ ਦੇ ਨਰਿੰਦਰ, ਫੇਰ ਲਾ ਦੀ। ਉਹ ਉੱਧਰ ਦੀ ਫੇਰ ਲਾ ਆ ਜਾ।
ਉਹ ਮਿਕਸ
ਜਾ ਨਹੀਂ ਰਿਹਾ।
ਪੈ ਜਾਓ ਜੀ, ਹਜੇ ਪੈ ਜਾਓ, ਪਏ ਰਹੋ, ਹਜੇ ਸਿੱਧੇ ਪਵੋ, ਬਾਂਹ ਤੇ ਵਜਨ ਨਾ ਲਓ।
ਕੋਈ ਨਾ ਫਿਰ ਬਾਪ ਚਾਹ ਦਾ ਕੱਪ ਉਹ ਆ ਜਾਊ।
ਵੀਰੇ, ਉੱਧਰ ਚ ਹੀ ਲੰਘ ਜਾਓ।